ਸਮਾਣਾ ਦੇ ਗਾਂਧੀ ਗਰਾਊਂਡ ਦੇ ਨਜ਼ਦੀਕ ਵਿੱਕੀ ਕਨਫੈਕਸਰੀ ਦੇ ਵਿੱਚ ਅੱਧੀ ਰਾਤ ਨੂੰ ਕਰੀਬ 2:15 ਵਜੇ ਕੇ ਆਸ-ਪਾਸ ਅਚਾਨਕ ਅੱਗ ਲੱਗੀ। ਚੌਕੀਦਾਰ ਵੱਲੋਂ ਕਨਫੈਕਸਰੀ ਦੇ ਮਾਲਿਕ ਹਰਪ੍ਰੀਤ ਸਿੰਘ ਨੂੰ ਸੂਚਨਾ ਦਿੱਤੀ ਗਈ ਤਾਂ ਉਹ ਆਏ ਤੇ ਦੇਖਿਆ ਕਿ ਅੱਗ ਪੂਰੀ ਤਰ੍ਹਾਂ ਦੁਕਾਨ ਦੇ ਕਨਫੈਕਸਰੀ 'ਚ ਲੱਗੀ ਸੀ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਗੱਡੀਆਂ ਲੈ ਕੇ ਤੁਰੰਤ ਇੱਥੇ ਪਹੁੰਚੇ ਅਤੇ ਸਿਟੀ ਪੁਲਿਸ ਸਮਾਣਾ ਦੇ ਸਹਾਇਕ ਥਾਣੇਦਾਰ ਡਿਊਟੀ ਅਫਸਰ ਧਰਮਿੰਦਰ ਸਿੰਘ ਅਤੇ ਹਵਲਦਾਰ ਸੋਮਨਾਥ ਵੱਲੋਂ ਵੀ ਬਿਜਲੀ ਸਪਲਾਈ ਨੂੰ ਬੰਦ ਕਰਾਇਆ ਗਿਆ ਅਤੇ ਤੁਰੰਤ ਬਿਜਲੀ ਕਰਮਚਾਰੀ ਵੀ ਇੱਥੇ ਪਹੁੰਚ ਗਏ। ਅੱਗ ਤੇ 2 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਸਕਿਆ। ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਨ ਤੇ ਦੱਸਿਆ ਗਿਆ ਕਿ ਅਜੇ ਨੁਕਸਾਨ ਬਹੁਤ ਜ਼ਿਆਦਾ ਹੋਇਆ, ਇਸਕਾ ਕੁਝ ਅੰਦਾਜ਼ਾ ਨਹੀਂ ਲਾ ਸਕਦੇ, ਲੇਕਿਨ ਲੱਖਾਂ ਰੁਪਏ ਕੇ ਰੈਫਰੀਜਰੇਟਰ ਕਨਫੈਕਸਰੀ ਵਿੱਚ ਹੁੰਦੇ ਹੈ ਔਰ ਮਾਲ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਹੁੰਦਾ ਹੈ। ਇਸ ਕਰਕੇ ਅੱਗ ਲੱਗਣ ਨਾਲ ਭਾਰੀ ਨੁਕਸਾਨ ਕਨਫੈਕਸਰੀ ਮਾਲਕਾਂ ਨੂੰ ਹੋਇਆ ਹੈ ਔਰ ਇਸ ਦੀ ਜਾਂਚ ਵੀ ਸਿਟੀ ਪੁਲਿਸ ਸਮਾਣਾ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਆ ਲੱਗ ਰਹੀ ਹੈ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡਿਆਂ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ। ਕਾਰਨ ਦੇਖੋ ਸ਼ੋਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30।
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਹੀ ਚੌਂਕੀਦਾਰ ਦਾ ਫੋਨ ਆਇਆ। ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਜੀ।
ਇਹ ਮੁੰਸ਼ੀ ਦਾ ਫੋਨ ਆਇਆ ਸੀ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ 'ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਾਰਾ ਆਪਣਾ ਇਹਨਾਂ ਨੇ ਅੱਗ ਤੇ ਕਾਬੂ ਪਾ ਕੇ ਜਿਹੜੀ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਵੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਪੂਰੀ। ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੋ ਸਕਦੀ ਹੈ। ਨਹੀਂ, ਕੁਝ ਨਹੀਂ ਕਹਿ ਸਕਦੇ ਨੁਕਸਾਨ ਬਾਰੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, Samana ਨਿਊਜ਼।